Hello.
Hello, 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 hello.
ਸਿਆਪਾ ਕਾਹਦਾ ਪੈਣਾ ਵਾ? ਸੰਦੀਪ ਨੂੰ ਪਤਾ ਲੱਗਾ ਹੋਣਾ ਵੀ ਜੋਤ। ਸਿਆਪਾ ਕਾਹਦਾ ਪੈਣਾ ਵਾ? ਸੰਦੀਪ ਆਈ ਹੋਣੀ ਕਿਤੇ ਸਕੂਲੋਂ।
ਸਾਰੇ ਆਵਾਜ਼ ਨਹੀਂ ਨਿਕਲਣੀ। ਨਹੀਂ, ਗਲਤ।
ਕੱਢ ਲਿਆ ਵਾ।
ਮੇਰੀ ਗੱਲ ਸੁਣੋ, ਜੇ ਤੁਸੀਂ ਕੰਮ ਕਰ
ਪਹਿਲਾਂ ਵੀ ਮੈਨੂੰ ਇਹੋ ਹੀ ਭੜਕਾਉਂਦੀ ਰਹੀ ਵੀ ਇਦਾਂ ਨਹੀਂ ਇਦਾਂ ਕਰ, ਇਦਾਂ ਨਹੀਂ ਇਦਾਂ ਕਰ। ਹੁਣ ਜੇ ਮੈਂ ਨਹੀਂ ਹਾਂ ਠੀਕ ਹੈਗੀ, ਹੈਗੇ ਆ ਥੋੜੇ ਜਿਹੇ ਪੈਸੇ ਸਾਡੇ ਕੋਲ ਸਾਂਝੇ ਖਾਤੇ ਦੇ, ਤੈਨੂੰ ਦੇ ਦਾਂਗੇ ਤੇ ਕੋਈ ਗੱਲ ਨਹੀਂ, ਤੂੰ ਬਣਾ ਆਪਣੇ ਕਮਰੇ।
ਕੱਟ ਲਾਇਓ।
ਉੱਥੇ ਤੂੰ ਕਮਰੇ ਬਣਾ ਲਈ, ਇੱਥੇ ਦੁਕਾਨ ਚਲਾਈ ਜਾਵੀਂ ਆਪਣੀ, ਤੇਰਾ ਦੋਵੇਂ ਪਾਸੇ ਸੌਰ ਜੂਗਾ। ਸੇ ਕਰ ਲਾ।
ਹੋਰ ਕੀ?
ਥਾਂ ਮੇਰਾ ਰਹਿਣ ਦੇ, ਸੜਕ ਦੇ ਉੱਤੇ ਥਾਂ ਵਾ, 100 ਜਣਾ ਲੈਣ ਵਾਲਾ ਵਾ।
ਹਾਂ, ਤੇ ਮੈਂ ਆਪੇ ਵੇਚ ਲੂੰ ਕਿਸੇ ਨੂੰ ਜੇ ਵੇਚਣਾ ਹੋਊਗਾ ਤਾਂ। ਕੱਟ ਲਾਇਓ।
ਉਹ ਨਹੀਂ ਇੱਥੇ ਆਉਂਦੇ ਹੁਣ ਕਦੀ ਵੀ, ਇਹ ਗੱਲ ਭੁੱਲ ਜਾ, ਪੈਸੇ ਦਿੱਤੇ ਆ ਮੈਂ।
ਤੁਹਾਨੂੰ ਕੀ ਪਤਾ ਹੁਣ ਕੀ ਸਲਾਹਾਂ ਕਰਨ ਡੇ ਉੱਥੇ। ਤੁਸੀਂ ਬਸ ਫੋਨ ਫੜ ਕੇ ਤੇ ਬੈਠੇ ਰਿਹਾ ਕਰੋ।
ਤੇ ਉਹੀ ਗੱਲ ਦਾ ਜਾ ਕੇ ਦੱਸਣਾ ਸੀ, ਇੱਥੇ ਆਵੇ ਨਾ ਹੁਣ ਉਹ।
ਬਸ ਤੁਸੀਂ ਨਾ ਲੁਕਾ ਕੇ ਰੱਖਿਓ, ਇਹ ਨਾ ਹੋਵੇ ਜਿੱਦਣ ਅਸੀਂ ਡਿਊਟੀ ਤੇ ਚੱਲ ਜਾਈਏ, ਮੰਮੀ ਪਿੱਛੋਂ ਫੋਲਾ ਫਲਾਈ ਕਰਨ।
ਕਮਰੇ ਨੂੰ ਨਾ ਲੋਕ ਲਾ ਕੇ ਜਾਇਆ ਕਰ ਕੱਲ ਤੋਂ, ਠੀਕ ਹੈ ਨਾ?
ਕਿਲ ਤੋਂ ਕਿਹੜਾ ਸੇਵਾ ਕਰਦੀ ਸੀ।
ਤਾਂ ਹੁਣ ਜਾਣ ਡੇ ਭੱਜੇ ਉਧਰ।
ਤੇ ਚੱਲ ਜਾਣ ਫਿਰ ਪੱਕੇ ਉਧਰ। ਮੰਮੀ ਆਉਂਦੇ ਨਾ, ਤੁਸੀਂ ਗੱਲ ਕਰੋ, ਠੀਕ ਆ ਨਾ?
ਉਹ ਵੀ ਪਾ ਗਿਆ। ਕੁਛ ਨਹੀਂ, ਕੁਛ ਨਹੀਂ। ਆਉਂਦੇ ਆ ਨਾ ਮੰਮੀ ਤੇ ਕਰ ਲੈਂਦੇ ਆ ਗੱਲ।
ਤੁਸੀਂ ਕਰੋਗੇ ਗੱਲ? ਕਰਕੇ ਲੰਘ ਗਏ ਨਾ, ਬੁਲਾਇਆ ਉਹਨਾਂ ਨੇ?
ਇਹ ਨਾ ਹੁਣ ਉਹਨਾਂ ਦੇ ਹੋ ਗਈ ਆ।
ਜਾ ਕੇ ਤੇ ਗੱਲ ਕਰੋ, ਜਾਓ।
ਮੈਂ ਕੀ ਗੱਲ ਕਰਾਂ?
ਜੋਬਨ ਨੇ ਮੈਨੂੰ ਆਵਾਜ਼ ਮਾਰ ਕੇ ਖੜਿਆ ਸੀ।
ਕੀ ਕਹਿੰਦਾ ਵਾ?
ਕਹਿਣਾ ਕੀ ਆ, ਉਹੋ ਹੀ ਗੱਲ ਕਿ ਜਿਹੜਾ ਇਹਨਾਂ ਨੇ ਉਹਨਾਂ ਦਾ ਨਾਂ ਲਾਇਆ ਵਾ ਕਿ ਸੰਦੀਪ ਸੋਨਾ ਕੱਢ ਕੇ ਲੈ ਗਈ ਆ। ਸੰਦੀਪ ਨਹੀਂ, ਸੌਰੀ, ਜੋਤ। ਲੱਖ ਰੁਪਈਆ ਦੇ ਦੇ, ਜੇ ਨਹੀਂ ਤੇਰੇ ਕੋਲ ਪੈਸੇ ਹੈਗੇ, ਬਾਹਰੋਂ ਥਾਂ ਲਾ ਦੇ, ਉਹਨੇ ਵੀ ਕਮਰੇ ਪਾਉਣੇ ਆ ਸਕਦੀ।
ਹੁਣ ਇਦਾਂ ਕਰ, ਮੈਂ ਤਾਂ ਨਹੀਂ ਇਹਨੂੰ ਦਲਜੀਤ ਨੂੰ ਇਹ ਗੱਲ ਕਹਿਣੀ, ਹੁਣ ਤੂੰ ਆਪ ਹੀ ਗੱਲ ਕਰ ਉਹਦੇ ਨਾਲ ਵੀ ਉਹਨਾਂ ਦਾ ਜਿਹੜਾ ਜੋ ਵੀ ਥਾਂ ਕੱਢਦਾ ਸੀ ਮਹੀਨੇ ਦਾ ਤੇ ਇੰਨੇ ਜੀ ਇਹ ਭੂਏ ਚੜੀ ਸੀ। ਹੁਣ ਪਤਾ ਲੱਗਾ ਨਾ ਇਹਨੂੰ ਵੀ, ਵੀ ਇਹ ਕਿੱਦਾਂ ਦੇ ਦੋਵੇਂ ਜੀ।
ਤੂੰ ਕੀ ਕਹਿਣਾ ਵਾ?
ਉਦਾਂ ਤਾਂ ਨਹੀਂ ਬੁਲਾਇਆ, ਕੋਈ ਨਾ ਕੋਈ ਖਿਚੜੀ ਪਕਾਈ ਹੋਣੀ ਆ।
ਲੈ ਦੱਸ, ਤੁਹਾਡੇ ਮਨ ਵਿੱਚ ਨਾ ਸ਼ੱਕ ਦੀ ਸੂਈ ਰੇ ਸੂਈ।
ਹਾਂਜੀ ਮੰਮੀ, ਹੋਏ ਵੱਡੇ ਮੁੰਡੇ ਕੋ?
ਲੈ ਦੱਸ।
ਮੁੰਡੇ।
ਵੀ ਤੁਸੀਂ ਜੋਬਨ ਦੀ ਨਾ ਸਾਈਡ ਲੈਣ ਡਏ ਜੇ।
ਦੱਸੋ ਕਿਹੜੀ ਗੱਲ ਆ?
ਗੱਲ ਕਾਹਦੀ ਹੋਣੀ ਆ? ਥਾਂ ਦਾ ਮੁੱਲ ਨਹੀਂ। ਐ ਥਾਂ ਨੂੰ ਦੋ ਸੜਕਾਂ ਲੱਗਣ ਡਈਆਂ ਵਾ ਤੇ ਮਰਲੇ ਦਾ।
ਉੱਥੇ ਗਏ ਸੀ ਨਾ, ਕੋਈ ਨਾ ਕੋਈ ਖਿਚੜੀ ਪਕਾ ਕੇ ਆਉਣੀ ਤੁਸੀਂ।
ਵੇ ਮੈਂ ਖਿਚੜੀ ਕੋਈ ਨਹੀਂ ਕੀ ਪਕਾਈ, ਉਹ ਵੀ ਸਿਆਣਾ ਵਾ, ਹਿਸਾਬ ਕਿਤਾਬ ਬਰਾਬਰ ਹੋ ਜਾਊਗਾ।
ਵਾਗ ਦੱਸੇ ਕਿੱਦਾਂ ਪਾਉਂਦਾ ਭਲਾ ਚਾਰ ਕਨਾਲਾਂ?
ਤੂੰ ਕੌਣ ਡੱਕਣ ਵਾਲਾ?
ਕੋਈ ਗੱਲ ਨਹੀਂ, ਉਹਨੂੰ ਕਹਾਂ ਆਈਂ ਪੈਲੀ 'ਚ।
ਆ ਕੇ ਦੱਸ ਦੂਗਾ ਫਿਰ।
ਮੈਂ ਤੇ ਪਹਿਲਾਂ ਕਹਿਣ, ਉਹ ਚਲੋ, ਚਲੋ, ਚਲੋ। ਮੈਂ ਤੇ ਪਹਿਲਾਂ ਕਹਿਣ ਡਿਆ ਸੀ, ਹੋ ਗਏ ਨਾ ਤੁਸੀਂ ਉਹਨਾਂ ਦੇ ਹੁਣ। ਮੰਮੀ ਨੇ ਜਾ ਕੇ ਦੱਸਿਆ ਹੋਣਾ ਉਹਨੂੰ। ਕੋਈ ਗੱਲ ਨਹੀਂ, ਥਾਂ ਮੈਂ ਵੀ ਨਹੀਂ ਦਿੰਦਾ ਹੁਣ।
ਮੈਂ ਆਵਾਜ਼ ਦੇਣੀ ਮਾਮਾ। 2 1। ਇਦਾਂ ਕਰਦਾ ਵਾਂ, ਸੰਦੀਪ ਨੂੰ ਦੱਸਦਾ ਇਹੋ ਗੱਲ, ਉਹਨਾਂ ਕੋਲ ਤੇ ਕਰਨਾ ਸੀ।
ਕੀ ਕਹਿੰਦੇ ਮੰਮੀ?
ਉਹ ਘਰ ਦੇ ਮਲਬੇ ਦੀ ਗੱਲ ਨਹੀਂ ਹੋਈ?
ਅੱਛਾ।
18 ਲੱਖ ਹੋਇਆ, ਹਾਂਜੀ।
ਅੱਛਾ, ਇਹ ਖਿਚੜੀ ਪੱਕਣ ਡਈ ਸੀ ਉੱਧਰ। ਉਹਨਾਂ ਨੂੰ ਕਹਿ ਦੋ ਕੋਈ ਹਿੱਸਾ ਲੈਣ ਨਹੀਂ ਆਉਣਾ ਇੱਧਰ, ਸੁਣ ਗਿਆ ਨਾ?
2 1।
ਅੱਛਾ, ਇਹ ਖਿਚੜੀ ਪੱਕਣ ਡਈ ਸੀ ਉੱਧਰ। ਉਹਨਾਂ ਨੂੰ ਇੱਕ ਸੁਨਾਹ ਦੇ ਦਿਓ ਕਿ ਇੱਧਰ ਆਉਣ ਦੀ ਕੋਈ ਲੋੜ ਨਹੀਂ ਆ।
ਨਹੀਂ ਆ। ਤੇ ਮੰਮੀ ਕਹੇ ਹਿੱਸਾ ਵੀ ਹੈਗਾ ਹੀ ਵਿੱਚ।
ਬਸ ਜਾਵਾਂ?
Hello.
Hello, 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 hello.
ਸਿਆਪਾ ਕਾਹਦਾ ਪੈਣਾ ਵਾ? ਸੰਦੀਪ ਨੂੰ ਪਤਾ ਲੱਗਾ ਹੋਣਾ ਵੀ ਜੋਤ। ਸਿਆਪਾ ਕਾਹਦਾ ਪੈਣਾ ਵਾ? ਸੰਦੀਪ ਆਈ ਹੋਣੀ ਕਿਤੇ ਸਕੂਲੋਂ।
ਸਾਰੇ ਆਵਾਜ਼ ਨਹੀਂ ਨਿਕਲਣੀ। ਨਹੀਂ, ਗਲਤ।
ਕੱਢ ਲਿਆ ਵਾ।
ਮੇਰੀ ਗੱਲ ਸੁਣੋ, ਜੇ ਤੁਸੀਂ ਕੰਮ ਕਰ
ਪਹਿਲਾਂ ਵੀ ਮੈਨੂੰ ਇਹੋ ਹੀ ਭੜਕਾਉਂਦੀ ਰਹੀ ਵੀ ਇਦਾਂ ਨਹੀਂ ਇਦਾਂ ਕਰ, ਇਦਾਂ ਨਹੀਂ ਇਦਾਂ ਕਰ। ਹੁਣ ਜੇ ਮੈਂ ਨਹੀਂ ਹਾਂ ਠੀਕ ਹੈਗੀ, ਹੈਗੇ ਆ ਥੋੜੇ ਜਿਹੇ ਪੈਸੇ ਸਾਡੇ ਕੋਲ ਸਾਂਝੇ ਖਾਤੇ ਦੇ, ਤੈਨੂੰ ਦੇ ਦਾਂਗੇ ਤੇ ਕੋਈ ਗੱਲ ਨਹੀਂ, ਤੂੰ ਬਣਾ ਆਪਣੇ ਕਮਰੇ।
ਕੱਟ ਲਾਇਓ।
ਉੱਥੇ ਤੂੰ ਕਮਰੇ ਬਣਾ ਲਈ, ਇੱਥੇ ਦੁਕਾਨ ਚਲਾਈ ਜਾਵੀਂ ਆਪਣੀ, ਤੇਰਾ ਦੋਵੇਂ ਪਾਸੇ ਸੌਰ ਜੂਗਾ। ਸੇ ਕਰ ਲਾ।
ਹੋਰ ਕੀ?
ਥਾਂ ਮੇਰਾ ਰਹਿਣ ਦੇ, ਸੜਕ ਦੇ ਉੱਤੇ ਥਾਂ ਵਾ, 100 ਜਾਣਾ ਲੈਣ ਵਾਲਾ ਵਾ।
ਹਾਂ, ਤੇ ਮੈਂ ਆਪੇ ਵੇਚ ਲੂੰ ਕਿਸੇ ਨੂੰ ਜੇ ਵੇਚਣਾ ਹੋਊਗਾ ਤੇ। ਕੱਟ ਲਾਇਓ।
ਉਹ ਨਹੀਂ ਇੱਥੇ ਆਉਂਦੇ ਹੁਣ ਕਦੀ ਵੀ, ਇਹ ਗੱਲ ਭੁੱਲ ਜਾ, ਪੈਸੇ ਦਿੱਤੇ ਆ ਮੈਂ।
ਤੁਹਾਨੂੰ ਕੀ ਪਤਾ ਹੁਣ ਕੀ ਸਲਾਹਾਂ ਕਰਨ ਡੇ ਉੱਥੇ, ਤੁਸੀਂ ਬਸ ਫੋਨ ਫੜ ਕੇ ਤੇ ਬੈਠੇ ਰਿਹਾ ਕਰੋ।
ਤੇ ਉਹੀ ਗੱਲ ਦਾ ਜਾ ਕੇ ਦੱਸਣਾ ਸੀ, ਇੱਥੇ ਆਵੇ ਨਾ ਹੁਣ ਉਹ।
ਬਸ ਤੁਸੀਂ ਨਾ ਲੁਕਾ ਕੇ ਰੱਖਿਓ, ਇਹ ਨਾ ਹੋਵੇ ਜਿੱਦਣ ਅਸੀਂ ਡਿਊਟੀ ਤੇ ਚੱਲ ਜਾਈਏ, ਮੰਮੀ ਪਿੱਛੋਂ ਫੋਲਾ ਫਲਾਈ ਕਰਨ।
ਕਮਰੇ ਨੂੰ ਨਾ ਲੋਕ ਲਾ ਕੇ ਜਾਇਆ ਕਰ ਕੱਲ ਤੋਂ, ਠੀਕ ਹੈ ਨਾ?
ਕਿੱਲ ਤੋਂ ਤਾਂ ਸੇਵਾ ਕਰਦੀ ਸੀ।
ਤਾਂ ਹੁਣ ਜਾਣ ਡੇ ਭੱਜੇ ਉਧਰ।
ਤੇ ਚੱਲ ਜਾਣ ਫਿਰ ਪੱਕੇ ਉਧਰ। ਮੰਮੀ ਆਉਂਦੇ ਨਾ, ਤੁਸੀਂ ਗੱਲ ਕਰੋ, ਠੀਕ ਆ ਨਾ?
ਉਹ ਵੀ ਪਾ ਗਿਆ। ਕੁਛ ਨਹੀਂ, ਕੁਛ ਨਹੀਂ। ਆਉਂਦੇ ਆ ਨਾ ਮੰਮੀ ਤੇ ਕਰ ਲੈਂਦੇ ਆ ਗੱਲ।
ਤੁਸੀਂ ਕਰੋਗੇ ਗੱਲ? ਕਰਕੇ ਲੰਘ ਗਏ ਨਾ, ਬੁਲਾਇਆ ਉਹਨਾਂ ਨੇ?
ਇਹ ਨਾ ਹੁਣ ਉਹਨਾਂ ਦੇ ਹੋ ਗਈ ਆ।
ਜਾ ਕੇ ਤੇ ਗੱਲ ਕਰੋ, ਜਾਓ।
ਮੈਂ ਕੀ ਗੱਲ ਕਰਾਂ?
ਜੋਬਨ ਨੇ ਮੈਨੂੰ ਆਵਾਜ਼ ਮਾਰ ਕੇ ਖੜਿਆ ਸੀ।
ਕੀ ਕਹਿੰਦਾ ਵਾ?
ਕਹਿਣਾ ਕੀ ਆ, ਉਹੋ ਹੀ ਗੱਲ ਕਿ ਜਿਹੜਾ ਇਹਨਾਂ ਨੇ ਉਹਨਾਂ ਦਾ ਨਾਂ ਲਾਇਆ ਵਾ ਕਿ ਸੰਦੀਪ ਸੋਨਾ ਕੱਢ ਕੇ ਲੈ ਗਈ ਆ। ਸੰਦੀਪ ਨਹੀਂ, ਸੌਰੀ, ਜੋਤ। ਰੁਪਈਆ ਦੇ ਦੇ, ਜੇ ਨਹੀਂ ਤੇਰੇ ਕੋਲ ਪੈਸੇ ਹੈਗੇ ਬਾਹਰੋਂ ਥਾਂ ਲਾ ਦੇ, ਉਹਨੇ ਵੀ ਕਮਰੇ ਪਾਉਣੇ ਆ ਸਕਦੀ।
ਹੁਣ ਇਦਾਂ ਕਰ, ਮੈਂ ਤਾਂ ਨਹੀਂ ਇਹਨੂੰ ਦਲਜੀਤ ਨੂੰ ਇਹ ਗੱਲ ਕਹਿਣੀ, ਹੁਣ ਤੂੰ ਆਪ ਹੀ ਗੱਲ ਕਰ ਉਹਦੇ ਨਾਲ ਵੀ ਉਹਨਾਂ ਦਾ ਜਿਹੜਾ ਜੋ ਵੀ ਥਾਂ ਕੱਢਦਾ ਸੀ ਮਹੀਨੇ ਦਾ ਤੇ ਇਹਨੇ ਜੀ ਇਹ ਭੂਏ ਚੜੀ ਸੀ। ਹੁਣ ਪਤਾ ਲੱਗਾ ਨਾ ਇਹਨੂੰ ਵੀ ਵੀ ਇਹ ਕਿੱਦਾਂ ਦੇ ਦੋਵੇਂ ਜੀ।
ਤੂੰ ਕੀ ਕਹਿਣਾ ਵਾ?
ਉਦਾਂ ਤਾਂ ਨਹੀਂ ਬੁਲਾਇਆ, ਕੋਈ ਨਾ ਕੋਈ ਖਿਚੜੀ ਪਕਾਈ ਹੋਣੀ ਆ।
ਲੈ ਦੱਸ, ਤੁਹਾਡੇ ਮਨ ਵਿੱਚ ਨਾ ਸੱਕ ਦੀ ਸੂਈ ਰੇ ਸੂਈ।
ਹਾਂਜੀ ਮੰਮੀ, ਹੋਏ ਵੱਡੇ ਮੁੰਡੇ ਕੋ?
ਲੈ ਦੱਸ।
ਮੁੰਡੇ।
ਵੀ ਤੁਸੀਂ ਜੋ ਬੰਦੀ ਨਾ ਸਾਈਡ ਲੈਣ ਡਏ ਜੀ।
ਦੱਸੋ ਕਿਹੜੀ ਗੱਲ ਆ?
ਗੱਲ ਕਾਦੀ ਹੋਣੀ ਆ? ਥਾਂ ਦਾ ਮੁੱਲ ਨਹੀਂ। ਐ ਥਾਂ ਨੂੰ ਦੋ ਸੜਕਾਂ ਲੱਗਣ ਡਈਆਂ ਵਾ ਤੇ ਮਰਲੇ ਦਾ
ਉੱਥੇ ਗਏ ਸੀ ਨਾ, ਕੋਈ ਨਾ ਕੋਈ ਖਿਚੜੀ ਪਕਾ ਕੇ ਆਉਣੀ ਤੁਸੀਂ।
ਵੀ ਮੈਂ ਖਿਚੜੀ ਕੋਈ ਨਹੀਂ ਕੀ ਪਕਾਈ, ਉਹ ਵੀ ਸਿਆਣਾ ਵਾ, ਹਿਸਾਬ ਕਿਤਾਬ ਬਰਾਬਰ ਹੋ ਜਾਊਗਾ।
ਵਾਗ ਰਸੇ ਕਿੱਦਾਂ ਪਾਉਂਦਾ ਭਲਾ ਚਾਰ ਕਰਾਣਾ?
ਤੂੰ ਕੌਣ ਟੱਕਣ ਵਾਲਾ?
ਕੋਈ ਗੱਲ ਨਹੀਂ, ਉਹਨੂੰ ਕਹਾਂ ਆਈ ਪੈਲੀ 'ਚ।
ਆ ਕੇ ਦੱਸ ਦੂਗਾ ਫਿਰ।
ਮੈਂ ਤਾਂ ਪਹਿਲਾਂ ਕਹਿਣ ਉਹ ਚਲੋ ਚਲੋ ਚਲੋ। ਮੈਂ ਤਾਂ ਪਹਿਲਾਂ ਕਹਿਣ ਡਿਆ ਸੀ, ਹੋ ਗਏ ਨਾ ਤੁਸੀਂ ਉਹਨਾਂ ਦੇ ਹੁਣ। ਮੰਮੀ ਨੇ ਜਾ ਕੇ ਦੱਸਿਆ ਹੋਣਾ ਉਹਨੂੰ। ਕੋਈ ਗੱਲ ਨਹੀਂ, ਥਾਂ ਮੈਂ ਵੀ ਨਹੀਂ ਦਿੰਦਾ ਹੁਣ। ਮੈਂ ਆਵਾਜ਼ ਦੇਣੀ ਮਾਮਾ। 2 1। ਇਦਾਂ ਕਰਦਾ ਵਾਂ, ਸੰਦੀਪ ਨੂੰ ਦੱਸਦਾ ਇਹੋ ਗੱਲ। ਉਹਨਾਂ ਕੋਲ ਤੇ ਕਰਨਾ ਸੀ।
ਕੀ ਕਹਿੰਦੇ ਮੰਮੀ?
ਉਹ ਘਰ ਦੇ ਮਲਬੇ ਦੀ ਗੱਲ ਨਹੀਂ ਹੋਈ?
ਅੱਛਾ।
18 ਲੱਖ ਹੋਇਆ। ਹਾਂਜੀ।
ਅੱਛਾ, ਇਹ ਖਿਚੜੀ ਪੱਕਣ ਦੀ ਸੀ ਉੱਧਰ। ਉਹਨਾਂ ਨੂੰ ਕਹਿ ਦੋ ਕੋਈ ਹਿੱਸਾ ਲੈਣ ਨਹੀਂ ਆਉਣਾ ਇੱਧਰ, ਸੁਣ ਗਿਆ ਨਾ? ਅੱਛਾ, ਇਹ ਖਿਚੜੀ ਪੱਕਣ ਦੀ ਸੀ ਉੱਧਰ। ਉਹਨਾਂ ਨੂੰ ਇੱਕ ਸੁਨਾ ਦੇ ਦਿਓ ਕਿ ਇੱਧਰ ਆਉਣ ਦੀ ਕੋਈ ਲੋੜ ਨਹੀਂ ਆ।
ਨਹੀਂ ਆ। ਮੰਮੀ ਕਾ ਹਿੱਸਾ ਵੀ ਹੈਗਾ ਜੀ ਵਿੱਚ।
ਬਸ ਜਾਵਾਂ।
Hello.
Hello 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 hello.
ਸਿਆਪਾ ਕਾਹਦਾ ਪੈਣਾ ਵਾ? ਸੰਦੀਪ ਨੂੰ ਪਤਾ ਲੱਗਾ ਹੋਣਾ ਵੀ ਜੋਤ। ਸਿਆਪਾ ਕਾਹਦਾ ਪੈਣਾ ਵਾ? ਸੰਦੀਪ ਆਈ ਹੋਣੀ ਕਿਤੇ ਸਕੂਲੋਂ।
ਸਾਰੇ ਆਵਾਜ਼ ਨਹੀਂ ਨਿਕਲਣੀ। ਨਹੀਂ, ਗਲਤ।
ਕੱਢ ਲਿਆ ਵਾ।
ਮੇਰੀ ਗੱਲ ਸੁਣੋ, ਜੇ ਤੁਸੀਂ ਕੰਮ ਕਰ
ਪਹਿਲਾਂ ਵੀ ਮੈਨੂੰ ਇਹੋ ਹੀ ਭੜਕਾਉਂਦੀ ਰਹੀ ਵੀ ਇਦਾਂ ਨਹੀਂ ਇਦਾਂ ਕਰ, ਇਦਾਂ ਨਹੀਂ ਇਦਾਂ ਕਰ।
ਹੂੰ।
ਹੁਣ ਜੇ ਮੈਂ ਨਹੀਂ ਹਾਂ ਠੀਕ ਹੈਗੀ, ਹੈਗੇ ਆ ਥੋੜੇ ਜਿਹੇ ਪੈਸੇ ਸਾਡੇ ਕੋਲ ਸਾਂਝੇ ਖਾਤੇ ਦੇ, ਤੈਨੂੰ ਦੇ ਦਾਂਗੇ ਤੇ ਕੋਈ ਗੱਲ ਨਹੀਂ, ਤੂੰ ਬਣਾ ਆਪਣੇ ਕਮਰੇ।
ਕੱਟ ਲਾਇਓ।
ਉੱਥੇ ਤੂੰ ਕਮਰੇ ਬਣਾ ਲਈ, ਇੱਥੇ ਦੁਕਾਨ ਚਲਾਈ ਜਾਵੀਂ ਆਪਣੀ, ਤੇਰਾ ਦੋਵੇਂ ਪਾਸੇ ਸੌਰ ਜੂਗਾ। ਸੇ ਕਰ ਲਾ।
ਹੋਰ ਕੀ?
ਥਾਂ ਮੇਰਾ ਰਹਿਣ ਦੇ, ਸੜਕ ਦੇ ਉੱਤੇ ਥਾਂ ਵਾ, 100 ਜਾਣਾ ਲੈਣ ਵਾਲਾ ਵਾ।
ਹਾਂ ਤੇ ਮੈਂ ਆਪੇ ਵੇਚ ਲੂੰ ਕਿਸੇ ਨੂੰ ਜੇ ਵੇਚਣਾ ਹੋਊਗਾ ਤਾਂ। ਕੱਟ ਲਾਇਓ।